ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਿਲਕੁਲ ਬਾਜ਼ਾਰ ਵਰਗੇ ਪਰਫੈਕਟ dahi bhale ਬਣਾ ਕੇ ਤਿਆਰ ਕਰਾਂਗੇ। ਬਿਲਕੁਲ ਹੀ ਆਸਾਨ ਤਰੀਕੇ ਦੇ ਨਾਲ, ਬਿਲਕੁਲ ਹੀ ਥੋੜੇ ਟਾਈਮ ਦੇ ਵਿੱਚ ਬਣਾ ਲਵਾਂਗੇ ਤੇ ਭੱਲੇ ਤੁਹਾਡੇ ਬਿਲਕੁਲ ਨਰਮ ਰੂਈ ਵਰਗੇ ਬਣਨਗੇ। ਇੱਕ ਵਾਰੀ ਤੁਸੀਂ ਇਸ ਤਰ੍ਹਾਂ ਬਣਾ ਲਏ ਤਾਂ ਹਮੇਸ਼ਾ ਹੀ dahi bhale ਤੁਸੀਂ ਇਸੇ ਤਰ੍ਹਾਂ ਹੀ ਬਣਾ ਕੇ ਤਿਆਰ ਕਰੋਗੇ। ਜੇਕਰ ਤੁਸੀਂ ਸਾਰੇ ਸਟੈਪ ਆ ਫੋਲੋ ਕਰੋਗੇ ਤਾਂ dahi bhale ਤੁਹਾਡੇ ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਤੁਸੀਂ ਕਦੇ ਵੀ ਬਾਜ਼ਾਰੋਂ dahi bhale ਨਹੀਂ ਖਾਓਗੇ, ਇੰਨੇ ਜ਼ਿਆਦਾ ਮੁਲਾਇਮ ਤੇ ਨਰਮ ਬਣਨਗੇ, ਤੁਸੀਂ ਦੇਖ ਹੀ ਸਕਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। dahi bhale ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਮਾਹਾਂ ਦੀ ਦਾਲ ਲਈ ਆ। ਤੁਸੀਂ ਮੂੰਗੀ ਦੀ ਦਾਲ, ਧੋਵੀਂ ਮੂੰਗੀ ਦੀ ਦਾਲ ਜਾਂ ਫਿਰ ਤੁਸੀਂ ਮੂੰਗੀ ਮਸਰੀ ਦੀ ਧੋਵੀਂ ਦਾਲ ਲੈ ਸਕਦੇ ਹੋ। ਬਿਨਾਂ ਛਿਲਕੇ ਵਾਲੀ ਮਾਹਾਂ ਦੀ ਦਾਲ ਆ ਇਹ। ਤਿੰਨ ਚਾਰ ਘੰਟੇ ਆਪਾਂ ਇਹਨੂੰ ਜਿਹੜਾ ਪਾਣੀ ਦੇ ਵਿੱਚ ਭਿਓ ਕੇ ਰੱਖ ਦੇਵਾਂਗੇ। ਜੇ ਜ਼ਿਆਦਾ ਜਲਦੀ ਆ ਤਾਂ ਤੁਸੀਂ ਗਰਮ ਪਾਣੀ ਦੇ ਵਿੱਚ ਭਿਓ ਕੇ ਰੱਖ ਦਿਓ ਇੱਕ ਘੰਟੇ ਲਈ, ਫਿਰ ਵੀ ਇਹ ਜਿਹੜੀ ਬਿਲਕੁਲ ਫੁੱਲ ਕੇ ਤਿਆਰ ਹੋ ਜੂਗੀ ਤੇ ਨਰਮ ਹੋ ਜੂਗੀ। ਤਿੰਨ ਚਾਰ ਘੰਟੇ ਬਾਅਦ ਆਪਣੀ ਦਾਲ ਆ ਜਿਹੜੀ ਬਿਲਕੁਲ ਵਾਈਟ ਹੋ ਗਈ ਤੇ ਨਰਮ ਹੋ ਗਈ ਆ। ਤੁਹਾਨੂੰ ਬਾਜ਼ਾਰ ਦੇ ਵਿੱਚੋਂ ਆਸਾਨੀ ਦੇ ਨਾਲ ਮਿਲ ਜੂਗੀ। ਹੁਣ ਆਪਾਂ ਇਹਨੂੰ ਪਾਣੀ ਦੇ ਨਾਲ ਨਹੀਂ ਪੀਸਣਾ ਹੈਗਾ, ਇਸ ਤਰ੍ਹਾਂ ਹੀ ਤੁਸੀਂ ਪਾਣੀ ਆ ਜਿਹੜਾ ਕੱਢ ਕੇ ਇਹਦਾ ਫਿਰ ਪੀਸਣਾ।
ਬਹੁਤਾ ਜ਼ਿਆਦਾ ਪਾਣੀ ਆਪਾਂ ਇਹਦੇ ਵਿੱਚ ਨਹੀਂ ਪਾਵਾਂਗੇ। ਉਸ ਤੋਂ ਬਾਅਦ ਆਪਾਂ ਜਿਹੜੀ ਦਾਲ ਆ ਬਿਲਕੁਲ ਮੁਲਾਇਮ ਇਸ ਤਰ੍ਹਾਂ ਜਿਹੜੀ ਪੀਸ ਲੈਣੀ ਆ, ਬਿਲਕੁਲ ਵੀ ਆਪਣੀ ਦਰਦਰੀ ਨਹੀਂ ਹੋਣੀ ਚਾਹੀਦੀ, ਦਾਲ ਬਿਲਕੁਲ ਮੁਲਾਇਮ ਹੋਣੀ ਚਾਹੀਦੀ ਹੈ, ਫੇਰ ਹੀ ਤੁਹਾਡੇ dahi bhale ਆ ਜਿਹੜੇ।
ਇਹਨੂੰ ਚੰਗੀ ਤਰ੍ਹਾਂ ਧੋ ਲੈਣਾ। ਉਸ ਤੋਂ ਪਹਿਲਾਂ ਦੋ ਚਾਰ ਪਾਣੀਆਂ ਦੇ ਵਿੱਚ ਇਹਦੇ ਵਿੱਚ ਆਪਾਂ ਪੀਸਣ ਸਮੇਂ ਥੋੜਾ ਜਿਹਾ ਜਿਹੜਾ ਠੰਡਾ ਪਾਣੀ ਪਾਵਾਂਗੇ, ਫਰਿੱਜ ਦਾ ਪਾਣੀ ਆਪਾਂ ਇਹਦੇ ਵਿੱਚ ਐਡ ਕਰਨਾ ਹੈ। ਪਰਫੈਕਟ ਤੇ ਬਿਲਕੁਲ ਸੌਫਟ ਬਣ ਕੇ ਤਿਆਰ ਹੋਣਗੇ। ਜੇ ਦਾਣੇ ਹੋਣਗੇ ਦਾਲ ਦੇ ਵਿੱਚ ਫਿਰ dahi bhale ਆ ਤੁਹਾਡੇ ਜਿਹੜੇ ਨਰਮ ਨਹੀਂ ਬਣਨਗੇ, ਉਹਦੇ ਵਿੱਚ ਗੱਠਾਂ ਹੈ ਜਿਹੜੀਆਂ ਬਣ ਜਾਣਗੀਆਂ। ਸਾਰੀ ਦਾਲ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਪੀਸ ਲਈ ਆ। ਇਹਦੇ ਵਿੱਚ ਥੋੜਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ ਕਿਉਂਕਿ ਬਹੁਤ ਜ਼ਿਆਦਾ ਗਾੜ੍ਹੀ ਆ। ਹੁਣ ਇਹਦੇ ਵਿੱਚ ਆਪਾਂ ਠੰਡਾ ਪਾਣੀ ਆ ਜਿਹੜਾ ਉਹ ਵੀ ਐਡ ਕਰ ਲਵਾਂਗੇ ਥੋੜਾ ਜਿਹਾ ਤੇ ਦਾਲ ਨੂੰ ਆਪਾਂ ਫੈਂਟ ਲਵਾਂਗੇ। ਪਰ ਫੈਂਟਣ ਤੋਂ ਪਹਿਲਾਂ ਹੀ ਆਪਾਂ ਇਹਦੇ ਵਿੱਚ ਜਿਹੜਾ ਸਵਾਦ ਅਨੁਸਾਰ ਨੂਣ ਤੇ ਥੋੜਾ ਜਿਹਾ ਜੀਰਾ ਪਾਵਾਂਗੇ। ਤੁਸੀਂ ਥੋੜਾ ਜਿਹਾ ਅਦਰਕ ਪਾਉਣਾ ਚਾਹੁੰਦੇ ਹੋ ਉਹ ਵੀ ਐਡ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਬਿਲਕੁਲ ਸਿੰਪਲ ਰੱਖਿਆ, ਇਸ ਲਈ ਦੋਨੋਂ ਹੀ ਚੀਜ਼ਾਂ ਪਾਈਆਂ ਨੇਗੀਆਂ। ਚੰਗੀ ਤਰ੍ਹਾਂ ਆਪਾਂ ਜਿਹੜਾ ਇਹਨੂੰ ਮਿਕਸ ਕਰਨਾ ਹੈ। ਨਰਮ ਮੁਲਾਇਮ dahi bhale ਬਣਾਉਣ ਵਾਸਤੇ ਇੱਕ ਗੱਲ ਦਾ ਤੁਸੀਂ ਖਿਆਲ ਰੱਖਣਾ ਹੈ, ਇਹਨੂੰ ਪੰਜ ਚਾਰ ਮਿੰਟ ਲਈ ਜਾਂ ਸੱਤ ਮਿੰਟ ਲਈ ਵੀ ਤੁਸੀਂ ਸੱਤ ਅੱਠ ਮਿੰਟ ਲਈ ਵੀ ਹੈ ਜਿਹੜਾ ਫੈਂਟ ਸਕਦੇ ਹੋ। ਉਨੇ ਹੀ ਜ਼ਿਆਦਾ ਨਰਮ dahi bhale ਬਣਨਗੇ ਜਿੰਨਾ ਜ਼ਿਆਦਾ ਫੈਂਟੋਗੇ। ਤੇ ਫੈਂਟਣ ਸਮੇਂ ਧਿਆਨ ਰੱਖਣਾ ਤੁਸੀਂ ਇੱਕੋ ਸਾਈਡ ਨੂੰ ਫੈਂਟਣਾ ਇਹਨੂੰ, ਕਿਉਂਕਿ ਫਿਰ ਇਹ ਫਲਫੀ ਬਣ ਜਾਂਦਾ, ਇਹਦੇ ਵਿੱਚ ਹਵਾ ਭਰ ਜਾਂਦੀ ਹੈ ਜਿਹਦੇ ਨਾਲ dahi bhale ਆਪਣੇ ਬਿਲਕੁਲ ਫਲਫੀ ਬਣਦੇ ਨੇ। ਇਸ ਤਰ੍ਹਾਂ ਤੁਸੀਂ ਪਾਣੀ ਦੇ ਵਿੱਚ ਪਾ ਕੇ ਚੈੱਕ ਕਰ ਲੈਣਾ, ਜੇ dahi bhalla ਤੁਹਾਡਾ ਪਾਣੀ ਦੇ ਉੱਪਰ ਤੈਰ ਰਿਹਾ ਮਤਲਬ ਤੁਹਾਡਾ ਬੈਟਰ ਆ ਬਿਲਕੁਲ ਪੂਰੀ ਤਰ੍ਹਾਂ ਜਿਹੜਾ ਬਣ ਕੇ ਤਿਆਰ ਹੋ ਗਿਆ ਹੈ। ਜੇ dahi bhalla ਉੱਪਰ ਨਹੀਂ ਤੈਰ ਰਿਹਾ ਹੈਗਾ ਤਾਂ ਤੁਹਾਡਾ ਬੈਟਰ ਆ ਜਿਹੜਾ ਹਜੇ ਤਿਆਰ ਨਹੀਂ ਹੋਇਆ ਹੈਗਾ, ਤੁਸੀਂ ਹੋਰ ਫੈਂਟ ਲਓ ਉਹਨੂੰ। ਆਪਾਂ dahi bhale ਬਣਾਉਣ ਤੋਂ ਪਹਿਲਾਂ ਦਹੀਂ ਆ ਜਿਹੜੀ ਤਿਆਰ ਕਰਕੇ ਰੱਖ ਲਵਾਂਗੇ। ਇਹਦੇ ਵਿੱਚ ਚੀਨੀ ਤੇ ਬਿਲਕੁਲ ਹਲਕਾ ਜਿਹਾ ਨਮਕ ਪਾ ਕੇ ਸਾਈਡ ਤੇ ਰੱਖ ਦੇਵਾਂਗੇ ਤਾਂ ਕਿ ਚੀਨੀ ਘੁਲ ਜਾਵੇ। ਇਹਨੂੰ ਵੀ ਤੁਸੀਂ ਚੰਗੀ ਤਰ੍ਹਾਂ ਫੈਂਟ ਲੈਣਾ ਤੇ ਸਾਈਡ ਤੇ ਰੱਖਣਾ। ਹੁਣ ਆਪਾਂ dahi bhale ਬਣਾਉਣੇ ਆ ਜਿਹੜੇ ਸਟਾਰਟ ਕਰ ਦਿੰਦੇ ਆ। ਤੁਸੀਂ ਚਮਚੇ ਦੇ ਨਾਲ ਵੀ ਬਣਾ ਸਕਦੇ ਹੋ, ਹੱਥ ਦੀ ਹੈਲਪ ਦੇ ਨਾਲ ਵੀ ਬਣਾ ਸਕਦੇ ਹੋ, ਦੋਨੇ ਤਰੀਕੇ ਨਾਲ ਹੀ ਆਸਾਨ ਆ। ਹੱਥ ਦੇ ਨਾਲ ਇਸ ਤਰ੍ਹਾਂ ਤੁਸੀਂ ਹੱਥ ਦੇ ਵਿੱਚ ਬੈਟਰ ਪਾ ਕੇ ਬਣਾ ਸਕਦੇ ਹੋ ਤੇ ਚਮਚੇ ਨਾਲ ਤੁਸੀਂ ਇਸ ਤਰ੍ਹਾਂ ਜਿਹੜੇ ਬਣਾ ਸਕਦੇ ਹੋ।
ਇਹ ਦਹੀਂ ਭੱਲੇ ਬਣਾਉਣ ਦਾ ਸਭ ਤੋਂ ਜ਼ਿਆਦਾ ਆਸਾਨ ਤਰੀਕਾ ਹੈ ਤੇ ਦਹੀਂ ਭੱਲੇ ਵੀ ਤੁਹਾਡੇ ਬਹੁਤ ਹੀ ਵਧੀਆ ਬਣਨਗੇ। ਤੁਸੀਂ ਕਦੇ ਵੀ ਨਹੀਂ ਹੋਊਗਾ ਕਿ ਤੁਸੀਂ ਬਾਜ਼ਾਰੋਂ ਦਹੀਂ ਭੱਲੇ ਖਾਓਗੇ, ਤੁਸੀਂ ਘਰੇ ਹੀ ਬਣਾ ਕੇ ਖਾਓਗੇ ਜਦੋਂ ਵੀ ਤੁਸੀਂ ਇੱਕ ਵਾਰੀ ਇਹ ਵਾਲੇ ਦਹੀਂ ਭੱਲੇ ਬਣਾ ਲਏ। ਇਸ ਤਰ੍ਹਾਂ ਜਦੋਂ ਇਹ ਆਪਣੇ ਬਿਲਕੁਲ ਗੋਲਡਨ ਹੋ ਗਏ, ਉਸ ਟਾਈਮ ਤੇ ਤੁਸੀਂ ਇਹਨਾਂ ਨੂੰ ਪਲਟ ਦੇਣਾ ਹੈ ਤੇ ਮੀਡੀਅਮ ਟੂ ਲੋ ਫਲੇਮ ਤੇ ਆਪਾਂ ਇਹਨੂੰ ਪਕਾ ਲਵਾਂਗੇ। ਵਿੱਚ ਆਪਾਂ ਫਲੇਮ ਗੈਸ ਦੀ ਹੈ ਜਿਹੜੀ ਲੋ ਕਰ ਦਿੱਤੀ ਹੈ ਤੇ ਵਿੱਚ ਵਿੱਚ ਆਪਾਂ ਜਿਹੜੀ ਮੀਡੀਅਮ ਕਰ ਦਿੱਤੀ ਹੈ। ਜੇ ਲੋੜ ਲੱਗੇ ਥੋੜ੍ਹੀ ਜਿਹੀ ਹਾਈ ਹੈ ਜਿਹੜੀ ਕਰ ਲਵੋ। ਜਦੋਂ ਇਹ ਮਤਲਬ ਪੱਕ ਗਏ ਥੋੜ੍ਹੇ ਜਿਹੇ, ਉਸ ਟਾਈਮ ਤੇ ਦਹੀਂ ਭੱਲੇ ਆ ਜਿਹੜੇ ਆਪਣੇ ਬਿਲਕੁਲ ਉੱਪਰ ਆ ਜਾਣਗੇ ਆਪਣੇ ਆਪ ਹੀ। ਇਸ ਤਰ੍ਹਾਂ ਦਾ ਪਿਆਰਾ ਜਿਹਾ ਕਲਰ ਆ ਜਿਹੜਾ ਇਹਨਾਂ ਦਾ ਬਣ ਜੂਗਾ। ਥੋੜ੍ਹੇ ਗੋਲਡਨ ਹੋਣ ਤੱਕ ਆਪਾਂ ਇਹਨਾਂ ਨੂੰ ਜਿਹੜਾ ਪਕਾਉਣਾ ਹੈ ਤੇ ਪਕਾਉਣ ਤੋਂ ਬਾਅਦ ਜਦੋਂ ਆਪਾਂ ਇਹਨਾਂ ਨੂੰ ਕੱਢਣਾ ਹੈ ਤੇ ਨਾਲ ਦੀ ਨਾਲ ਪਾਣੀ ਤੁਸੀਂ ਤਿਆਰ ਰੱਖਣਾ ਹੈ। ਆਪਾਂ ਨਾਰਮਲ ਟੂਟੀ ਵਾਲਾ ਪਾਣੀ ਹੀ ਲਿਆ, ਪਾਣੀ ਦੇ ਵਿੱਚ ਹੀ ਆਪਾਂ ਇਹਨਾਂ ਨੂੰ ਨਾਲ ਦੀ ਨਾਲ ਹੀ ਰੱਖ ਦੇਣਾ ਤਾਂ ਕਿ ਦਹੀਂ ਭੱਲੇ ਆਪਣੇ ਨਰਮ ਰਹਿਣ। ਜੇ ਤੁਸੀਂ ਬਾਅਦ ਚ ਖਾਣੇ ਆ ਤਾਂ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਵੀ ਜਿਹੜਾ ਰੱਖ ਸਕਦੇ ਹੋ, ਬਾਅਦ ਦੇ ਵਿੱਚ ਪਾਣੀ ਪਾ ਕੇ ਤੁਸੀਂ ਇਹਨਾਂ ਨੂੰ ਜਿਹੜਾ ਸਰਵ ਕਰ ਸਕਦੇ ਹੋ। ਆਪਾਂ ਪਾਣੀ ਜਿਹੜਾ ਤਿਆਰ ਰੱਖਿਆ ਹੋਇਆ ਸੀਗਾ, ਭੱਲੇ ਕੱਢ ਕੇ ਆਪਾਂ ਪਾਣੀ ਦੇ ਵਿੱਚ ਐਡ ਕਰ ਦੇਵਾਂਗੇ ਤੇ ਬਾਕੀ ਦੇ ਦਹੀਂ ਭੱਲੇ ਵੀ ਸੇਮ ਇਸੇ ਤਰ੍ਹਾਂ ਬਣਾ ਲਵਾਂਗੇ ਤੇ ਪਾਣੀ ਦੇ ਵਿੱਚ ਪਾ ਦੇਵਾਂਗੇ। ਆਪਾਂ ਦੋ ਤਿੰਨ ਵਾਰੀ ਜਿਹੜਾ ਪਾਣੀ ਇਹਨਾਂ ਦਾ ਬਦਲਿਆ ਹੈ ਤਾਂ ਕਿ ਭੱਲੇ ਵੀ ਠੰਡੇ ਹੋ ਜਾਣ ਤੇ ਪਾਣੀ ਵੀ ਸਾਫ਼ ਹੋ ਜਾਵੇ ਤੇ ਭੱਲੇ ਆਪਣੇ ਬਾਜ਼ਾਰ ਵਰਗੇ ਕਲਰ ਇਹਨਾਂ ਦਾ ਬਿਲਕੁਲ ਚਿੱਟਾ ਹੋ ਜਾਵੇ। ਦੋ ਤਿੰਨ ਵਾਰ ਬਾਅਦ ਪਾਣੀ ਬਦਲਣ ਤੋਂ ਬਾਅਦ ਇਸ ਤਰ੍ਹਾਂ ਆਪਣੇ ਭੱਲੇ ਬਣ ਕੇ ਤਿਆਰ ਹੋ ਗਏ ਆ। ਇਹਦੇ ਵਿੱਚ ਆਪਾਂ ਦੁਬਾਰਾ ਪਾਣੀ ਪਾ ਕੇ ਰੱਖ ਦੇਵਾਂਗੇ ਤੇ ਨਾਲ ਹੀ ਆਪਾਂ ਜਿਹੜਾ ਸਰਵ ਕਰ ਲੈਂਦੇ ਆ। ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਦੀ ਹਾਂ ਕਿੰਨਾ ਜ਼ਿਆਦਾ ਨਰਮ ਆ ਤੁਹਾਡਾ ਭੱਲਾ ਹੈ ਜਿਹੜਾ ਆਪਣਾ ਬਣ ਕੇ ਤਿਆਰ ਹੋਇਆ ਹੈ। ਸਾਰੇ ਹੀ ਭੱਲੇ ਇਸੇ ਤਰ੍ਹਾਂ ਬਣੇ ਨੇ। ਥੋੜ੍ਹਾ ਥੋੜ੍ਹਾ ਪਾਣੀ ਆ ਜਿਹੜਾ ਨਿਚੋੜ ਲਵਾਂਗੇ। ਕੋਈ ਵੀ ਪਲੇਟ ਜਾਂ ਥਾਲ ਤੁਸੀਂ ਲੈ ਲੈਣਾ ਜਿਹਦੇ ਵਿੱਚ ਤੁਸੀਂ ਸਰਵ ਕਰਨਾ ਹੈ। ਸਾਰੇ ਭੱਲੇ ਉਹਦੇ ਵਿੱਚ ਰੱਖ ਦੇਵਾਂਗੇ ਆਪਾਂ। ਦਹੀਂ ਆਪਾਂ ਚੀਨੀ ਵਾਲਾ ਫਰਿੱਜ ਦੇ ਵਿੱਚ ਰੱਖ ਦਿੱਤਾ ਸੀ। ਚੀਨੀ ਵੀ ਆਪਣੀ ਬਿਲਕੁਲ ਘੁਲ ਕੇ ਤਿਆਰ ਹੋ ਗਈ ਹੈ। ਦਹੀਂ ਨੂੰ ਚੰਗੀ ਤਰ੍ਹਾਂ ਤੁਸੀਂ ਫੈਲ ਲੈਣਾ ਹੈ। ਮਿੱਠਾ ਦਹੀਂ ਇਹਦੇ ਉੱਪਰ ਪਾ ਦੇਵਾਂਗੇ। ਭੱਲੇ ਹਮੇਸ਼ਾ ਖੱਟੇ ਮਿੱਠੇ ਜਿਹੇ ਸਵਾਦ ਲੱਗਦੇ ਨੇ, ਇਸ ਲਈ ਆਪਾਂ ਇਹਦੇ ਉੱਪਰ ਮਿੱਠਾ ਦਹੀਂ ਆ ਜਿਹੜਾ ਪਾਉਂਦੇ ਆ। ਬਾਜ਼ਾਰ ਦੇ ਵਿੱਚ ਵੀ ਸੇਮ ਇਸੇ ਤਰ੍ਹਾਂ ਹੀ ਆਉਂਦਾ ਹੈ। ਹੁਣ ਆਪਾਂ ਇਹਦੇ ਉੱਪਰ ਮਿੱਠੀ ਚਟਨੀ ਪਾ ਦੇਵਾਂਗੇ। ਮੇਰੇ ਕੋਲ ਪੌਚ ਵਾਲੀ ਸੀਗੀ, ਤੁਹਾਡੇ ਕੋਲ ਇਮਲੀ ਵਾਲੀ ਮਿੱਠੀ ਚਟਨੀ ਕੋਈ ਵੀ ਹੈਗੀ ਤੁਸੀਂ ਉਹ ਵੀ ਹੈ ਜਿਹੜੀ ਪਾ ਸਕਦੇ ਹੋ। ਜੇ ਨਹੀਂ ਹੈਗੀ ਤਾਂ ਤੁਸੀਂ ਸੌਸ ਐਡ ਕਰ ਸਕਦੇ ਹੋ। ਉਸ ਤੋਂ ਬਾਅਦ ਹਰੀ ਚਟਨੀ ਆਪਾਂ ਇਹਦੇ ਉੱਪਰ ਪਾ ਦੇਵਾਂਗੇ। ਜਿੰਨੀਆਂ ਚੀਜ਼ਾਂ ਚਾਹੋ ਤੁਸੀਂ ਇਹਦੇ ਉੱਪਰ ਪਾ ਸਕਦੇ ਹੋ, ਉਨਾ ਹੀ ਸਵਾਦ ਲੱਗੂਗਾ। ਡਰਾਈ ਫਰੂਟ ਪਾ ਲਓ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਉੱਪਰ ਜੀਰਾ ਪਾਊਡਰ ਪਾਵਾਂਗੇ, ਭੁੰਨਿਆ ਹੋਇਆ ਜੀਰਾ ਪਾ ਦੇਵਾਂਗੇ ਤੇ ਨਾਲ ਹੀ ਚਾਟ ਮਸਾਲਾ ਪਾ ਦੇਵਾਂਗੇ, ਜਿਹਦੇ ਨਾਲ ਕਿ ਸਵਾਦ ਆ ਹੋਰ ਵੀ ਜ਼ਿਆਦਾ ਵਧੀਆ ਆਪਣਾ ਬਣ ਕੇ ਤਿਆਰ ਹੁੰਦਾ ਹੈ। ਤੇ ਨਾਲ ਹੀ ਆਪਾਂ ਇਹਦੇ ਉੱਪਰ ਪਾਵਾਂਗੇ ਦੇਗੀ ਲਾਲ ਮਿਰਚ। ਜ਼ਿਆਦਾ ਮਿਰਚ ਪਸੰਦ ਕਰਦੇ ਹੋ ਤੁਸੀਂ ਜਿਹੜੀ ਸਿੰਪਲ ਲਾਲ ਮਿਰਚ ਵੀ ਉਹ ਵੀ ਐਡ ਕਰ ਸਕਦੇ ਹੋ। ਇਸ ਤਰ੍ਹਾਂ ਵੀ ਤੁਸੀਂ ਇਹਨਾਂ ਨੂੰ ਖਾ ਸਕਦੇ ਹੋ। ਮੈਂ ਪਾਪੜੀ ਵੀ ਨਾਲ ਹੀ ਬਣਾ ਲਈ ਸੀਗੀ, ਇਸ ਲਈ ਆਪਾਂ ਇਹਦੇ ਉੱਪਰ ਪਾਪੜੀ ਆ ਜਿਹੜੀ ਉਹ ਵੀ ਲਗਾ ਦੇਵਾਂਗੇ। ਮੈਂ ਇਹਦੇ ਉੱਪਰ ਆਲੂ ਬੁਖਾਰੇ ਆ ਜਿਹੜੇ ਉਹ ਲਗਾਏ ਆ। ਤੁਸੀਂ ਜਿਹੜਾ ਇਹਦੇ ਉੱਪਰ ਅਨਾਰ ਵੀ ਪਾ ਸਕਦੇ ਹੋ, ਉਹਦੇ ਨਾਲ ਬਹੁਤ ਜ਼ਿਆਦਾ ਫਲੇਵਰ ਖੱਟਾ ਮਿੱਠਾ ਜਿਹਾ ਟੇਸਟ ਆਉਂਦਾ ਹੈ। ਸੇਬ ਦੇ ਟੁਕੜੇ ਥੋੜ੍ਹੇ ਜਿਹੇ ਮੈਂ ਇਹਦੇ ਵਿੱਚ ਐਡ ਕੀਤੇ। ਥੋੜ੍ਹਾ ਜਿਹਾ ਆਪਾਂ ਅਦਰਕ ਇਹਦੇ ਉੱਪਰ ਮਤਲਬ ਕਰੰਚੀ ਤੇ ਥੋੜ੍ਹਾ ਸਪਾਈਸੀ ਜਿਹਾ ਲੱਗਦਾ ਜਦੋਂ ਆਪਾਂ ਅਦਰਕ ਆ ਜਿਹੜਾ ਪਾਉਂਦੇ ਹਾਂ।
ਥੋੜ੍ਹੇ ਜਿਹੇ ਕਾਜੂ ਤੇ ਕਿਸ਼ਮਿਸ਼ ਪਾਇਆ। ਤੁਸੀਂ ਇਹਨਾਂ ਨੂੰ ਸਿੰਪਲ ਵੀ ਰੱਖ ਸਕਦੇ ਹੋ ਜਾਂ ਇਸ ਤਰ੍ਹਾਂ ਕਾਫੀ ਸਾਰੀਆਂ ਚੀਜ਼ਾਂ ਪਾ ਕੇ ਖਾਣਾ ਚਾਹੁੰਦੇ ਹੋ, ਉਸ ਤਰ੍ਹਾਂ ਵੀ ਖਾ ਸਕਦੇ ਹੋ। ਕੁਛ ਮੈਂ ਇਸ ਤਰ੍ਹਾਂ ਬਣਾਏ ਸੀਗੇ ਤੇ ਕੁਛ ਕੁ ਜਿਹੜੇ ਸਿੰਪਲ ਰੱਖੇ ਸੀਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਸੌਫਟ ਦਹੀਂ ਭੱਲੇ ਆਪਣੇ ਬਣ ਕੇ ਤਿਆਰ ਹੋਏ ਆ। ਤੇ ਇਹਨਾਂ ਨੂੰ ਤੁਸੀਂ ਸਰਵ ਕਰੋ, ਇੰਜੋਏ ਕਰੋ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇਗੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਾਂਗੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ। Thank you ਜੀ, ਤਦ ਤੱਕ ਲਈ ਬਾਏ ਬਾਏ।